ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵਧੀਆ ਠੀਕ ਠਾਕ। ਤੇ ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਇਹ ਨਵੀਂ ਸਬਜ਼ੀ ਦੀ ਵੀਡੀਓ। ਤੇ ਕਈ ਵਾਰ ਆਪਾਂ ਸਬਜ਼ੀਆਂ ਖਾ ਖਾ ਕੇ ਬੋਰ ਹੋ ਜਾਂਦੇ ਆ ਜੀ, ਤੇ ਕੀ ਤੁਸੀਂ ਵੀ ਇਹ ਸਬਜ਼ੀਆਂ ਖਾ ਖਾ ਕੇ ਬੋਰ ਹੋ ਗਏ ਸੀਜ਼ਨ ਵਾਲੀਆਂ? ਤਾਂ ਇਹ ਨਵੀਂ ਸਬਜ਼ੀ ਬਣਾ ਕੇ ਖਾਓ ਤੁਸੀਂ ਤੇ ਬਹੁਤ ਹੀ ਜ਼ਿਆਦਾ ਤੁਹਾਨੂੰ ਪਸੰਦ ਆਊਗੀ ਜੀ। ਤੇ ਜੇਕਰ ਇਹ ਸਬਜ਼ੀ ਤੁਸੀਂ ਬਣਾ ਕੇ ਖਾਓਗੇ ਤਾਂ ਦੋ ਦੀ ਜਗ੍ਹਾ ਚਾਰ ਰੋਟੀਆਂ ਖਾਓਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਰੈਸਪੀ ਸ਼ੁਰੂ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇੱਥੇ ਆਪਾਂ ਲੈਤੇ ਜੀ ਇਹ ਲਸਣ ਲੈ ਲਈ ਛਿੱਲ ਕੇ, ਤੇ ਇਹ ਆਪਾਂ ਅਦਰਕ ਲੈ ਲਿਆ ਜੀ ਛਿੱਲ ਕੇ, ਤੇ ਇਹ ਹਰੀਆਂ ਮਿਰਚਾਂ ਲੈ ਲਈਆਂ ਆਪਾਂ ਨੇ, 6 ਤੋਂ 7 ਹਰੀਆਂ ਮਿਰਚਾਂ ਲੈਤੀਆਂ ਆਪਾਂ ਨੇ। ਤੇ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਤੇ ਛਿੱਲ ਲਿਆ ਏ ਜੀ। ਇੱਥੇ ਆਪਾਂ ਹਰੀਆਂ ਮਿਰਚਾਂ ਤੇ ਲਸਣ ਤੇ ਅਦਰਕ ਨੂੰ ਇਸ ਤਰੀਕੇ ਨਾਲ ਬਰੀਕ ਟੁਕੜਿਆਂ 'ਚ ਕੱਟ ਲਿਆ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਚੌਪਰ ਦੇ ਵਿੱਚ ਚੌਪਰ ਕਰ ਲਾਂਗੇ, ਚੌਪ ਕਰ ਲਾਂਗੇ। ਤੇ ਜੇਕਰ ਤੁਸੀਂ ਇਹਨੂੰ ਕੁੰਡੇ ਘੋਟੇ ਦੇ ਵਿੱਚ ਕੁੱਟਣਾ ਤਾਂ ਉਹਦੇ ਵਿੱਚ ਵੀ ਕੁੱਟ ਸਕਦੇ ਆ ਤੁਸੀਂ, ਜੇਕਰ ਚੌਪਰ ਨਹੀਂ ਹੈਗਾ ਤੁਹਾਡੇ ਕੋਲੇ। ਤੇ ਹੁਣ ਆਪਾਂ ਇਹਨੂੰ ਬਰੀਕ ਬਰੀਕ ਚੌਪ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਿਆ ਜੀ, ਪੇਸਟ ਜਿਹਾ ਇਹਦਾ ਤਿਆਰ ਕਰ ਲਿਆ ਆਪਾਂ ਨੇ। ਤੇ ਲਓ ਜੀ, ਇੱਥੇ ਆਪਾਂ ਕੜਾਹੀ ਗਰਮ ਧਰ ਲਈ ਸਭ ਤੋਂ ਪਹਿਲਾਂ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਤੇਲ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਤੇਲ ਪਾਉਂਦੇ ਇਹਦੇ ਵਿੱਚ ਸਬਜ਼ੀ 'ਚ। ਤੇ ਇਹ ਜੀ ਸਬਜ਼ੀ ਬਣਾਵਾਂਗੇ ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗੀ ਜੀ ਇਹ ਸਬਜ਼ੀ। ਝਟਪਟ ਇਹ ਬਣ ਕੇ ਤਿਆਰ ਹੋ ਜਾਂਦੀ ਹੈ, ਨਾ ਜ਼ਿਆਦਾ ਇਹ ਤੇ ਟਾਈਮ ਲੱਗਦਾ। ਤੇ ਇੱਥੇ ਆਪਣਾ ਤੇਲ ਹੋ ਗਿਆ ਗਰਮ ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ ਇਹਦੇ ਵਿੱਚ। ਹੁਣ ਜਿਹੜਾ ਇਹ ਆਪਾਂ ਤਿਆਰ ਕੀਤਾ ਜੀ ਤੇ ਕੁੱਟ ਕੇ ਇਹ, ਤੇ ਇਹਨੂੰ ਇਹਦੇ ਵਿੱਚ ਪਾ ਲਾਂਗੇ ਆਪਾਂ, ਅਦਰਕ, ਲਸਣ, ਹਰੀ ਮਿਰਚ ਨੂੰ ਤੜਕੇ ਦੇ ਵਿੱਚ ਪਾ ਲਾਂਗੇ। ਤੇ ਇਹਨੂੰ ਆਪਾਂ ਹਿਲਾ ਲਾਂਗੇ ਜੀ ਚੰਗੀ ਤਰ੍ਹਾਂ ਚਮਚ ਨਾਲ। ਤੇ ਗੈਸ ਆਪਾਂ ਇੱਥੇ ਬਿਲਕੁਲ ਘੱਟ ਰੱਖਾਂਗੇ, ਘੱਟ ਗੈਸ ਤੇ ਭੁੰਨਾਂਗੇ ਆਪਾਂ ਇਹਨੂੰ। ਤੇ ਲਸਣ ਅਦਰਕ ਵਗੈਰਾ ਆਪਣੇ ਥੋੜੇ ਥੋੜੇ ਭੁੰਨੇ ਗਏ ਜੀ। ਹੁਣ ਆਪਾਂ ਇਹ ਚ ਪਾਵਾਂਗੇ ਥੋੜੀ ਜਿਹੀ ਹਲਦੀ ਤੇ ਨਮਕ ਪਾ ਲਾਂਗੇ ਜੀ ਆਪਾਂ ਟੇਸਟ ਦੇ ਅਨੁਸਾਰ। ਨਮਕ ਵੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ ਇਹਦੇ ਵਿੱਚ, ਛੋਟਾ ਚਮਚ ਹੀ ਆਪਾਂ ਪਾਇਆ ਇਹਦੇ ਵਿੱਚ ਨਮਕ ਦਾ। ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਧਨੀਆ ਪਾਊਡਰ। ਆਪਾਂ ਜ਼ਿਆਦਾ ਮਸਾਲੇ ਨਹੀਂ ਇਹਦੇ ਵਿੱਚ ਐਡ ਕਰਦੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ।
ਥੋੜੀ ਜਿਹੀ ਇੱਥੇ ਆਪਾਂ ਪਾਵਾਂਗੇ ਜੀ ਕਸਤੂਰੀ ਮੇਥੀ। ਬਹੁਤ ਵਧੀਆ ਟੇਸਟ ਆਊਗਾ ਇਹਦਾ ਇਹ 'ਚ, ਸਬਜ਼ੀ 'ਚ ਜਿਹੜੀ ਆਪਾਂ ਬਣਾ ਰਹੇ ਹਾਂਗੇ, ਕਸਤੂਰੀ ਮੇਥੀ ਦਾ ਟੇਸਟ। ਕਈ ਵਾਰ ਕੀ ਹੁੰਦਾ ਜੀ, ਆਪਾਂ ਸਬਜ਼ੀਆਂ ਖਾ ਖਾ ਕੇ ਬੋਰ ਹੋ ਜਾਂਦੇ ਹੈਗੇ, ਮਨ ਅੱਕ ਜਾਂਦਾ ਸਬਜ਼ੀਆਂ ਤੋਂ ਤੇ ਕੁਛ ਅਲੱਗ ਜਿਹਾ ਖਾਣ ਨੂੰ ਦਿਲ ਕਰਦਾ। ਤੇ ਇਹ ਤਰੀਕੇ ਨਾਲ ਆਪਾਂ ਇਹ ਬਣਾਈ ਅੱਜ ਬਿਲਕੁਲ ਨਵੇਂ ਤਰੀਕੇ ਨਾਲ ਸਬਜ਼ੀ। ਤੇ ਹੁਣ ਆਪਣੇ ਇੱਥੇ ਮਸਾਲੇ ਭੁੱਜ ਗਏ ਜੀ, ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੁੱਧ। ਦੁੱਧ ਨੂੰ ਕੇਰਾਂ ਆਪਾਂ ਥੋੜਾ ਜਿਹਾ ਗਰਮ ਕਰ ਲਾਂਗੇ ਗੈਸ ਵੱਧ ਕਰਕੇ, ਤੇ ਫਿਰ ਆਪਾਂ ਇਹਨੂੰ ਘੱਟ ਗੈਸ ਤੇ ਪਕਾਉਣਾਗਾ। ਥੋੜਾ ਜਿਹਾ ਬਸ ਗਰਮ ਕਰਾਂਗੇ ਕੇਰਾਂ ਆਪਾਂ ਵੱਧ ਗੈਸ ਕਰਕੇ, ਨਹੀਂ ਤਾਂ ਦੁੱਧ ਫਟ ਜੂਗਾ ਜੇਕਰ ਆਪਾਂ ਵੱਧ ਗੈਸ ਤੇ ਪਕਾਈ ਗਏ ਇਹਨੂੰ। ਤੇ ਇਹ ਵੇਖੋ ਜੀ, ਹੁਣ ਆਪਣੇ ਇਹ ਸਬਜ਼ੀ ਨੂੰ ਉਬਾਲਾ ਆ ਗਿਆ ਦੁੱਧ ਨੂੰ। ਆਪਾਂ ਗੈਸ ਪਹਿਲਾਂ ਹੀ ਘੱਟ ਤੇ ਕਰਤਾ ਸੀਗਾ ਜਦੋਂ ਦੁੱਧ ਥੋੜਾ ਜਿਹਾ ਗਰਮ ਹੋ ਗਿਆ ਸੀ। ਤੇ ਇਸ ਤਰੀਕੇ ਨਾਲ ਹੁਣ ਇਹਨੂੰ ਥੋੜਾ ਜਿਹਾ ਆਪਾਂ ਕਾੜ ਲਾਂਗੇ ਘੱਟ ਗੈਸ ਕਰਕੇ। 1-2 ਮਿੰਟਾਂ ਲਈ ਕਾੜਾਂਗੇ ਆਪਾਂ, ਜ਼ਿਆਦਾ ਨਹੀਂ ਇਹਨੂੰ ਕਾੜਾਂਗੇ ਦੁੱਧ ਨੂੰ, ਤਾਂ ਕਿ ਇਹ ਜਿਹੜਾ ਦੁੱਧ ਕੱਚਾਪਣ ਨਾ ਰਵੇ ਇਹਦੇ ਵਿੱਚ। ਤੇ ਲਓ ਜੀ, ਹੁਣ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈਗੀ। ਇਹ ਵੇਖੋ, ਕੜ ਗਿਆ ਵਾ ਬਿਲਕੁਲ ਦੁੱਧ। ਤੇ ਬਹੁਤ ਹੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ, ਦੁੱਧ ਵਾਲੀ adrak ki sabji। Tasty ਬਹੁਤ ਬਣਦੀ ਹੈ ਜੀ, ਇੱਕ ਵਾਰ ਬਣਾ ਕੇ ਜ਼ਰੂਰ ਵੇਖਿਓ ਤੇ ਸਵਾਦ ਨਹੀਂ ਭੁੱਲਣਾ ਤੁਹਾਨੂੰ ਇਹਦਾ, ਬਹੁਤ ਜ਼ਿਆਦਾ ਸਵਾਦ ਬਣਦੀ ਇਹ ਤੇ ਵਾਰ-ਵਾਰ ਬਣਾ ਕੇ ਖਾਓਗੇ ਇਹ ਤੁਸੀਂ। ਤੇ ਇਹ ਵੇਖੋ ਜੀ, ਬਿਲਕੁਲ ਵੀ ਦੁੱਧ ਨਹੀਂ ਫਟਿਆ ਹੈਗਾ ਇਹ, ਤੇ ਆਪਾਂ ਉਬਾਲਾ ਹੀ ਦਵਾ ਤੇ ਵਧੀਆ ਪਕਾ ਲਿਆ ਦੁੱਧ ਨੂੰ। ਤੇ ਸਬਜ਼ੀ ਆਪਣੀ ਹੁਣ ਬਿਲਕੁਲ ਪੱਕ ਕੇ ਤਿਆਰ ਹੈ ਤੇ ਗੈਸ ਆਪਾਂ ਬੰਦ ਕਰ ਦਾਂਗੇ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਇਹ ਸਬਜ਼ੀ ਬਣਾ ਸਕਦੇ ਆਂਗੇ ਜਦੋਂ ਆਪਣੇ ਘਰ ਦੇ ਵਿੱਚ ਸਬਜ਼ੀ ਨਹੀਂ ਹੁੰਦੀ ਜਾਂ ਸਬਜ਼ੀਆਂ ਤੋਂ ਆਪਣਾ ਮਨ ਜਿਹਾ ਅੱਕ ਜਾਂਦਾ, ਬੋਰ ਹੋ ਜਾਂਦੇ ਸਬਜ਼ੀ ਖਾ ਖਾ ਕੇ। ਤੇ ਇਹ ਸਬਜ਼ੀ ਜ਼ਰੂਰ ਬਣਾ ਕੇ ਟਰਾਈ ਕਰਿਓ ਤੁਸੀਂ, ਬਹੁਤ ਵਧੀਆ ਲੱਗੂਗੀ ਤੁਹਾਨੂੰ ਵੀ ਇਹ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਸਬਜ਼ੀ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।